ਬੇ ਬਹਿ ਜਾ ਟਿਕ ਕੇ, ਘੰਟਾ ਹੋ ਗਿਆ ਮੈਂ ਰੋਟੀ ਮੰਗੀ ਜਾਂਦੀ ਆ ਤੇਥੋਂ, ਮੈਨੂੰ ਇੱਕ ਅੱਧੀ ਰੋਟੀ ਦੇ ਦੇ। ਸਾਬਾ ਰੋਟੀਆਂ ਦੇ ਤੂੰ ਪਿੱਛੇ ਲੁਕੋਈ ਜਾਂਦਾ। ਖਾ ਲਈ ਜਿੰਨੀਆਂ ਖਾਣੀਆਂ ਨੇ, ਮੈਂ ਬਥੇਰੀਆਂ ਲਾਤੀਆਂ, 50-60 ਰੋਟੀਆਂ ਲਾਤੀਆਂ, ਕੱਲੇ ਹੀ ਉਹ ਕਰੀ ਜਾਂਦਾ ਤੂੰ। ਮੈਂ ਦਾਲ ਤੈਨੂੰ ਇੱਕ ਬੁਰਕੀ ਨਹੀਂ ਦੇਣੀ, ਫਿਰ ਝਾਕੇਂਗਾ ਆਪਦੇ ਵਾਰੀ। ਓ ਸਿੰਮੋ, ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਡਰਾਬੇ ਜੇ ਨਾ ਦੇ, ਮੈਂ ਰੋਟੀਆਂ ਤੇ ਚਾਰ ਧਰ ਕੇ ਖਾ ਲੂੰ। ਦਾਲ ਦੂਲ ਦਾ ਗੱਲ ਸੁਣ ਲੈ ਮੇਰੀ, ਮੈਨੂੰ ਕੋਈ ਚੱਕਰ ਨਹੀਂ। ਨਾਲੇ ਮੇਰੀ ਗੱਲ ਸੁਣ ਲੈ, ਦਾਲ ਹੋ ਰਹੀ ਆ ਖੱਟੀ, ਮੈਨੂੰ ਤਾਂ ਨਾ ਖੱਟੇ ਖੱਟੇ ਡਕਾਰ ਆਈ ਨਾ, ਮੈਂ ਤਾਂ ਅੰਬ ਦਾ ਅਚਾਰ ਰੱਖੀ ਬੈਠਾ ਰੋਟੀਆਂ ਤੇ। ਨਾਲੇ ਗੱਲ ਸੁਣ ਲੈ, ਮੈਂ ਤਾਂ ਉਹਦੇ ਨਾਲ ਹੀ ਖਾ ਲੂੰ 20 ਦੀ। ਬੇ ਕਿੰਨੀਆਂ ਮਰਜ਼ੀ ਖਾ ਲਈ, ਕਿੰਨੀਆਂ ਮਰਜ਼ੀ ਖਾ ਲਈ, ਮੈਨੂੰ ਪਤਾ ਰੋਟੀਆਂ ਤਾਂ ਤੂੰ 30-40 ਖਾ ਜਾਣਾ ਥਾਂ 'ਚ ਹੀ ਬੈਠਾ, ਮੈਨੂੰ ਤਾਂ ਦੇ ਦੇ, ਦੋ ਚਾਰ ਹੀ ਖਾਨੀ ਆ, ਮੈਂ ਕਿਹੜਾ ਬਾਹਲੀਆਂ ਖਾਨੀ ਹੈਗੀ, ਲੁਕਾਈ ਜਾਣਾ ਪਿੱਛੇ ਟੋਕਰੀ। ਉਹ ਕਾਹਨੂੰ ਲੁਕਾਉਣਾ ਸਿੰਮੋ, ਮੈਂ ਤਾਂ ਮਖੌਲ ਕਰਦਾ ਸੀ। ਤੂੰ ਆ ਫੜ ਇੱਕ ਰੋਟੀ ਖਾ ਤੇ ਇੱਥੋਂ ਜਾ, ਮੈਨੂੰ ਬੈਠਣ ਦੇ। ਆ ਦਾਲ ਬਚੀ ਜਿਹੜੀ ਮੈਨੂੰ ਫੜਾ ਦੀ, ਮੈਂ ਤਾਂ ਹੁਣ ਰੋੜ ਦੂੰ ਸਾਰੀਆਂ ਰੋਟੀਆਂ। ਤੇ ਤਾਂ ਹੀ ਮੈਂ ਰੋਟੀਆਂ ਗੋਲ ਨਹੀਂ ਲਾਉਂਦੀ, ਮੈਨੂੰ ਪਤਾ ਤੂੰ ਤਾਂ ਬਾਹਲੀਆਂ ਰੋੜ ਦਿਆਂਗਾ, ਮੈਂ ਤਾਂ ਹੀ ਵਿੰਗੀਆਂ ਟੇਢੀਆਂ ਲਾ ਕੇ ਦਿੰਨੀ ਆ ਤੈਨੂੰ।